ਕਰ ਲਓ ਭਾਜੀ, ਕਰ ਲਓ।
ਇੱਕ ਮਿੰਟ, ਇੱਕ ਮਿੰਟ।
ਠੀਕ ਹੋ? Thank you ਜੀ, thank you. ਸਤਿ ਸ਼੍ਰੀ ਅਕਾਲ ਮੈਮ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। Thank you so much, thank you ਜੀ। ਅੱਛਾ, ਇਹ ਤੁਹਾਡਾ ਬੇਟਾ? ਓਕੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Thank you ਜੀ, thank you, thank you very much. Thank you very much. Thank you. Thank you, thank you. Thank you ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਓਹੋ, these are the three babies. ਠੀਕ ਹੈ, ਜੇ ਨਹੀਂ ਦੱਸਦੇ ਹੋ ਤੁਸੀਂ, ਫਿਰ ਅਸੀਂ ਚਲੇ ਜਾਂਦੇ, ਸਾਨੂੰ ਲੱਗਦਾ ਨਹੀਂ ਸਭ ਠੀਕ ਹੈ, ਬਸ ਸਭ ਠੀਕ ਹੈ, ਪਰ ਹੁੰਦਾ ਹੈ ਨਹੀਂ ਉਹ ਚੀਜ਼। ਆਪਣੇ ਖਾਣ ਪੀਣ ਚ ਹੋਵੇ ਜਾਂ ਮੈਡੀਕਲ ਦਾ ਹੋਵੇ ਜਾਂ ਤੁਹਾਡੇ ਜਿਹੜੇ ਕੇਸ ਨੇ ਉਹ ਸੁਣੇ ਨਹੀਂ ਜਾ ਰਹੇ, ਹਲੇ ਕਾਫੀ ਦੇਰ ਹੋ ਰਹੀ ਹੈ, ਕੀ ਹੈ, ਤੁਸੀਂ ਮੈਨੂੰ ਸਾਰੀ ਚੀਜ਼ ਬੜੇ ਖੁੱਲ੍ਹੇ ਤਰੀਕੇ ਨਾਲ ਦੱਸ ਸਕਦੇ ਹੋ। ਇੱਥੇ ਕੋਈ ਰਿਸਟ੍ਰਿਕਸ਼ਨ ਨਹੀਂ, ਕੋਈ ਤੁਹਾਨੂੰ ਕੁਝ ਕਹਿਣ ਵਾਲਾ ਨਹੀਂ।
ਓਕੇ ਜੀ। ਸਰ, ਅੱਜ ਜਿਹੜੇ ਮਹਿਲਾ ਕਮਿਸ਼ਨ ਲਈ ਇੱਥੇ ਪਹੁੰਚੇ, ਕੀ ਜੇਲ੍ਹ ਦੇ ਵਿੱਚ?
ਅੱਜ ਮਾਨਯੋਗ ਚੇਅਰਪਰਸਨ ਵਿਮਨ ਰਾਈਟ ਕਮਿਸ਼ਨ ਜੇਲ੍ਹ ਤੇ ਵਿਜ਼ਿਟ ਕੀਤੀ ਉਹਨਾਂ ਵੱਲੋਂ, ਤੇ ਉਹਨਾਂ ਵੱਲੋਂ ਕੁਝ ਬਣਦੀਆਂ ਦਿਸ਼ਾ ਨਿਰਦੇਸ਼ ਦਿੱਤੇ ਗਏ, ਜਿਨ੍ਹਾਂ ਦੀ ਡੈਫੀਨੇਟਲੀ ਅਸੀਂ ਕੰਪਲਾਈ ਕਰਾਂਗੇ। ਤੇ ਜਿਵੇਂ ਮੈਮ ਨੇ ਕਿਹਾ ਕਿ ਅਸੀਂ ਪ੍ਰੋਪਰ ਮੈਡੀਕਲ ਫੈਸਿਲਿਟੀ ਅਵੇਲ ਕਰਵਾ ਰਹੇ ਹਾਂ ਵਿਮਨ ਇਨਮੇਟਸ ਨੂੰ, ਹਰ ਇੱਕ ਤਰੀਕੇ ਦੀ ਉਹਨਾਂ ਨੂੰ ਲੀਗਲ ਏਡ ਪ੍ਰੋਵਾਈਡ ਕੀਤੀ ਜਾ ਰਹੀ ਹੈ ਤੇ ਕਿਸੇ ਵੀ ਤਰੀਕੇ ਦੀ ਕੋਈ ਕੰਪਲੇਂਟ ਵਗੈਰਾ ਨਹੀਂ ਹੋਈ ਅਸੀਂ।
ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਮਤਲਬ ਜਾਂਚ ਕੀਤੀ ਗਈ ਉਹਨਾਂ ਨਾਲ ਮਹਿਲਾਵਾਂ ਨਾਲ ਗੱਲਬਾਤ ਕੀਤੀ
ਉਹਨਾਂ ਵੱਲੋਂ ਉਹਨਾਂ ਵੱਲੋਂ ਫੂਡ ਇੰਸਪੈਕਟ ਕੀਤਾ ਗਿਆ, ਜਿਹੜੀਆਂ ਲੇਡੀਜ਼ ਨਾਲ ਉਹਨਾਂ ਦੇ ਬੱਚੇ ਰਹਿ ਰਹੇ ਆ, ਉਹਨਾਂ ਦੀ ਫੈਸਿਲਿਟੀਜ਼ ਕਿਵੇਂ ਦੀ ਅਵੇਲ ਕਰ ਰਹੇ ਆ, ਉਹ ਦੇਖਿਆ ਗਿਆ। ਪ੍ਰੋਪਰ ਕ੍ਰੈਚ ਫੈਸਿਲਿਟੀ ਅਸੀਂ ਅਵੇਲ ਕਰਵਾਈ ਕਰਵਾ ਰਹੇ ਹਾਂ।
ਹਾਂ ਮੈਮ, ਅੱਜ ਮਹਿਲਾ ਕਮਿਸ਼ਨ ਇੱਥੇ ਪਹੁੰਚੇ ਸੀ ਜੇਲ੍ਹ ਦੇ ਵਿੱਚ, ਲਗਾਤਾਰ ਇੱਥੇ ਜਾਣਕਾਰੀ ਲਿੱਤੀ ਜਾ ਰਹੀ ਹੈ ਕਿ ਜਿਹੜੀਆਂ ਮਹਿਲਾਵਾਂ ਕਿਸ ਤਰ੍ਹਾਂ ਦੇਖਦੇ ਹੋ ਸਾਰੇ ਇਸ ਪ੍ਰੋਸੈਸ ਨੂੰ?
ਅ, ਇਸ ਪ੍ਰੋਸੈਸ ਇਹਦੇ ਵਿੱਚ ਲੇਡੀਜ਼ ਨੂੰ ਮੌਕਾ ਮਿਲਿਆ ਕਿ ਉਹ ਆਪਣੇ ਜਿਹੜੇ ਇਸ਼ੂਜ਼ ਨੇ ਖੁੱਲ੍ਹ ਕੇ ਅੱਗੇ ਰੱਖ ਸਕਣ। ਜਿਵੇਂ ਕਿ ਅੱਜ ਕੁਝ ਲੇਡੀਜ਼ ਨੇ ਮੈਨੂੰ ਦੱਸਿਆ ਕਿ ਜਿੱਥੇ ਉਹਨਾਂ ਦੇ ਬੱਚੇ ਰਹਿ ਰਹੇ ਨੇ, they are not very satisfied ਕਿ ਉਹਨਾਂ ਨੇ ਬੱਚੇ ਕਿਵੇਂ ਠੀਕ ਤਰੀਕੇ ਨਾਲ ਰੱਖੇ ਹੋਏ ਨੇ। ਸੋ ਮੈਂ ਚਾਹੁੰਦੀਆਂ ਸੀ ਸਾਡੇ ਤੋਂ ਕਿ ਅਸੀਂ ਉਹ ਬੱਚਿਆਂ ਨੂੰ ਇੱਕ ਵਾਰ ਮਿਲੀਏ। ਔਰ ਇੱਕ ਲੇਡੀ ਨੇ ਇਹ ਵੀ ਕਿਹਾ ਕਿ ਉਹਨੇ ਤਿੰਨ ਛੋਟੇ ਬੱਚੇ ਛੱਡੇ ਹੋਏ ਹੈ, ਇੱਕ ਬੱਚਾ ਇੱਕ ਸਾਲ ਦਾ ਲੜਕਾ ਹੈ, ਉਹ ਚਾਹੁੰਦੀ ਹੈ ਉਹ ਅੰਦਰ ਉਹਦੇ ਕੋਲ ਜੇਲ੍ਹ 'ਚ ਆ ਕੇ ਰਹੇ ਬੱਚਾ। ਸੋ ਐਸੇ ਕੁਝ ਇਸ਼ੂਜ਼ ਉਹਨਾਂ ਨੇ ਸ਼ੇਅਰ ਕਰੇ ਹੈ। ਇੱਕ ਲੇਡੀ ਨੇ ਕਿਹਾ ਕਿ ਮੇਰੇ ਬੱਚੇ ਦੀ ਐਜੂਕੇਸ਼ਨ ਹੁਣ ਪ੍ਰੋਪਰ ਨਹੀਂ ਹੋ ਪਾ ਰਹੀ, ਉਹ ਕਰਵਾ ਦਿਓ। ਸੋ ਅਸੀਂ ਹੁਣ ਉਹਨਾਂ ਦੀਆਂ ਫੈਮਲੀਜ਼ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਬੁਲਾਉਂਦੇ ਹਾਂ ਤੇ ਜੋ ਵੀ ਇਸ਼ੂਜ਼ ਹੋਣਗੇ ਉਹ ਸੋਲਵ ਕਰਾਂਗੇ।
ਜੇਲ੍ਹ ਦੇ ਮਾਹੌਲ ਦੇ ਮੁਤਾਬਿਕ ਲੱਗਦਾ ਕਿ ਬਾਲ ਬਾਲ ਵਿਕਾਸ ਜਿਹੜਾ ਮੰਤਰਾਲਾ ਉਹਨੂੰ ਚਾਹੀਦਾ ਕਿ ਇਸ ਤਰ੍ਹਾਂ ਬੱਚਿਆਂ ਨੂੰ ਜੇਲ੍ਹ ਦੇ ਵਿੱਚ ਉਹਨਾਂ ਕੋਲ ਭੇਜਿਆ ਜਾਵੇ?
ਅ, ਦੇਖੋ, ਅੰਦਰ ਬਹੁਤ ਅੱਛੇ ਅਰੇਂਜਮੈਂਟ ਕੀਤੇ ਹੋਏ ਨੇ, ਪ੍ਰੋਪਰ ਇੱਕ ਕ੍ਰੈਚ ਹੈ, ਪ੍ਰੋਪਰ ਇੱਕ ਸਕੂਲ ਹੈ। ਔਰ ਜਿਹੜਾ ਇੱਕ ਛੋਟਾ ਬੱਚਾ ਹੁੰਦਾ ਹੈ, ਜਿਵੇਂ ਕਿ ਇੱਕ ਸਾਲ ਦੇ, ਦੋ ਸਾਲ ਦੇ ਜਾਂ ਜਿਹੜੇ ਤਿੰਨ ਸਾਲ ਦੇ ਬੱਚੇ ਨੇ, ਅਗਰ ਮਦਰ ਉਹਨਾਂ ਨੂੰ ਰੱਖ ਸਕਦੀ ਹੈ ਤਾਂ ਮੈਨੂੰ ਲੱਗਦਾ ਮਦਰ ਤੋਂ ਬੈਟਰ ਤਾਂ ਹੁਣ ਹੋਰ ਕਿਆ ਹੋਏਗਾ। ਲੇਕਿਨ ਅਗਰ ਅਸੀਂ, ਕਿਉਂਕਿ ਇੱਥੇ ਵੈਸੇ ਵੀ ਇੰਸਪੈਕਸ਼ਨਸ ਕਰਦੇ ਹਾਂ, ਅਗਰ ਸਾਨੂੰ ਲੱਗਦਾ ਕਦੀ ਨਹੀਂ ਠੀਕ ਹੈ ਤਾਂ ਅਸੀਂ ਉਹ ਬੱਚੇ ਨੂੰ ਲੈ ਜਾਂਦੇ ਹਾਂ ਇੱਥੋਂ।
ਮੈਮ, ਇੱਕ ਜਿਹੜੇ ਬੱਚਿਆਂ ਦਾ ਯੂਜ਼ ਹੋ ਰਿਹਾ, ਖਾਸ ਕਰਕੇ ਨਸ਼ਿਆਂ ਵੇਚਣ ਦੇ ਵਿੱਚ ਜਾਂ ਉਹਨਾਂ ਦਾ ਕਿਤੇ ਨਾ ਕਿਤੇ ਯੂਜ਼ ਕੀਤਾ ਜਾਂਦਾ, ਉਸ ਦੇ ਲਈ ਬਾਲ ਵਿਭਾਗ ਕੀ ਕਰ ਰਿਹਾ ਹੈਗਾ ਜੀ? ਕੀ ਸੰਪਰਕ ਹੋ ਰਿਹਾ ਹੈ, ਕਿਵੇਂ ਕਰ ਰਿਹਾ ਹੈ?
ਅ,
ਦੇਖੋ, ਇੱਥੇ ਅਸੀਂ ਜੇਲ੍ਹ ਇੰਸਪੈਕਸ਼ਨ ਤੇ ਇਸੇ ਸਿਰਫ ਇਨਮੇਟਸ ਦੇ ਜਿਹੜੀਆਂ ਫੀਮੇਲਸ ਹੈਗੀਆਂ ਨੇ ਇੱਥੇ ਦੇਖਣ ਦੇ ਲਈ ਕਿ ਉਹਨਾਂ ਦਾ ਹੈਲਥ ਇਸ਼ੂਜ਼ ਕੀ ਨੇ ਜਾਂ ਉਹਨਾਂ ਦੇ ਜਿਹੜੇ ਕਿੰਨੇ ਅੰਡਰ ਟ੍ਰਾਇਲਸ ਨੇ, ਕਿੰਨੇ ਅੰਡਰ ਟ੍ਰਾਇਲਸ ਕਿੰਨੀ ਦੇਰ ਤੋਂ ਹੈਗੇ ਨੇ, ਉਹਨਾਂ ਦੀ ਲੀਗਲ ਏਡਸ ਕਿਹੋ ਜਿਹੀਆਂ ਚੱਲ ਰਹੀਆਂ ਨੇ, ਫਿਰ ਜੇ ਉਹਨਾਂ ਦੇ ਕੋਈ ਛੋਟੇ ਬੱਚੇ ਹੈਗੇ ਨੇ, ਉਹਨਾਂ ਦੀ ਪ੍ਰੋਪਰ ਦੇਖਭਾਲ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ। ਕਈ ਇਨਮੇਟਸ ਹੁੰਦੇ ਨੇ ਕਿ ਜਿਹੜੇ ਛੋਟੇ ਬੱਚੇ ਨੇ ਬਿਲਕੁਲ ਛੇ ਸਾਲ ਤੋਂ ਥੱਲੇ, ਉਹ ਤੇ ਨਾਲ ਹੁੰਦੇ ਨੇ, ਪਰ ਕਈ ਵਾਰੀ ਕੀ ਹੁੰਦਾ ਕਿ ਲੇਡੀਜ਼ ਇਕੱਲੀਆਂ ਹੁੰਦੀਆਂ ਨੇ ਕਿ ਇੱਥੇ ਆ ਜਾਂਦੀਆਂ ਨੇ ਕਿਸੇ ਨਾ ਕਿਸੇ ਐਕਟ ਅੰਦਰ, ਲੇਕਿਨ ਪਿੱਛੇ ਬੱਚੇ ਇਕੱਲੇ ਰਹਿ ਜਾਂਦੇ ਨੇ, ਮਾਂ-ਬਾਪ ਨਹੀਂ ਹੈ ਜਾਂ ਕੋਈ ਨਹੀਂ ਹੈ, ਸਿਰਫ ਘਰ ਦੇ ਆਸ-ਪਾਸ ਦੇ ਬੰਦੇ ਉਹਨਾਂ ਨੂੰ ਦੇਖਭਾਲ ਕਰਦੇ ਨੇ। ਉਹਨਾਂ ਦੇ ਲਈ ਸਾਡੇ ਨਾਲ ਚਾਈਲਡ ਪ੍ਰੋਟੈਕਸ਼ਨ ਵਾਲੇ ਵੀ ਹੈਗੇ ਨੇ ਇੱਥੇ ਤੇ ਉਹਨਾਂ ਨੂੰ ਵੀ ਨਾਲ ਲਿਆ ਹੋਇਆ ਸੀ। ਇਸੇ ਕਰਕੇ ਇੱਕ ਦੋ ਫੈਮਿਲੀਜ਼ ਹੈ ਜਿਨ੍ਹਾਂ ਦੇ ਬੱਚੇ ਪਿੱਛੇ ਇਕੱਲੇ ਰਹਿ ਜਾਂਦੇ ਨੇ, ਉਹਨਾਂ ਦੇ ਲਈ ਜਿਹੜੀ ਪੂਰੀ ਅਸਿਸਟੈਂਸ ਦਿੱਤੀ ਜਾਏਗੀ। So this is what we had come for.
Last last time ਵੀ ਇਹ ਦੇਖਿਆ ਗਿਆ ਸੀ ਵੀ ਜਿਨ੍ਹਾਂ ਕੋਲ ਕੇਸ ਲੜਨ ਦੇ ਪੈਸੇ ਨਹੀਂ ਹੈ ਜਾਂ ਇਮੀਗ੍ਰੇਸ਼ਨ ਆਫਿਸ ਕਰਨ ਵਾਲੀ ਜਿਹੜੀਆਂ ਲੜਕੀਆਂ ਹੈਗੀਆਂ, ਉਹਨਾਂ ਵਾਸਤੇ ਵੀ ਸਰਕਾਰ ਨੇ
ਹਾਂਜੀ, ਉਹ ਵੀ ਮੈਂ ਅੱਜ ਵੀ ਮੈਂ ਇੱਥੇ ਇਹੀ ਦੇਖਿਆ ਹੈਗਾ ਕਿ ਇਮੀਗ੍ਰੇਸ਼ਨ ਕੰਪਨੀਜ਼ ਤੋਂ ਜਾਂ ਕੋਈ ਸਾਈਬਰ ਕ੍ਰਾਈਮ ਤੋਂ ਕਾਫੀ ਜਿਹੜੇ EMPLOYEES ਨੇ ਵਿਦਆਊਟ ਕੰਟਰੈਕਟ, ਵਿਦਆਊਟ ਐਨੀਥਿੰਗ, ਉਹ ਫਸ ਜਾਂਦੇ ਨੇ ਉੱਥੇ ਜਾ ਕੇ। ਫਿਰ ਉਹ ਕਹਿੰਦੇ ਜੀ EMPLOYERS ਤੇ ਭੱਜ ਗਏ, EMPLOYEES ਫੜੇ ਜਾਂਦੇ ਨੇ। ਮੈਂ ਹਮੇਸ਼ਾ ਲਾਸਟ ਟਾਈਮ ਵੀ ਮੈਂ ਇਹੀ ਗੱਲ ਕਹੀ ਸੀ, ਅਸੀਂ ਬੱਤੀ ਗਰਲਸ ਨੂੰ ਛੁਡਵਾਇਆ ਵੀ ਸੀਗਾ।
ਉਹਨਾਂ ਦੇ ਲਈ ਲਾਇਰਸ ਕਰਕੇ, ਪੈਸੇ ਦਾ ਬੰਦੋਬਸਤ ਕਰਕੇ, ਕਿ ਜਿੰਨੇ ਵੀ ਕੁੜੀਆਂ ਹੈਗੀਆਂ ਜਾਂ ਬੱਚੇ ਲੜਕੇ ਹੈਗੇ ਨੇ, ਕੁਝ ਦੇਖਭਾਲ ਸੋਚ ਕੇ ਇਸ ਇਮ- ਜਿਹੜੇ ਵੀ ਇਮੀਗ੍ਰੇਸ਼ਨ ਕੰਪਨੀ ਜਾਂ ਛੋਟੇ ਕੋਈ ਵੀ ਕੰਪਨੀ ਹੋਵੇ, without proper job contract, without taking the job employee card, they should never join any company. ਉਹ ਉਹਨਾਂ ਤੋਂ ਕੰਪਨੀ ਕੀ ਕਰਦੀਆਂ ਨੇ, ਇੱਕ ਬਲੈਂਕ ਪੇਪਰ ਤੇ ਵੀ ਸਾਈਨ ਕਰਵਾ ਲੈਂਦੇ ਨੇ, ਇਹ ਕਹਿ ਕੇ ਕਿ ਅਸੀਂ ਪੇਪਰ ਬਾਅਦ ਚ ਭਰਾਂਗੇ, ਟਰਮਸ ਐਂਡ ਕੰਡੀਸ਼ਨਸ ਲਿਖਣੀਆਂ ਨੇ, ਲੇਕਿਨ ਉਹ ਬਾਅਦ ਚ ਮਿਸਯੂਜ਼ ਹੁੰਦੇ ਨੇ ਸਾਰੇ। They should never do that, never sign any blank paper and never join a company which is not giving you the job contract.
ਇਹਨਾਂ ਮਹਿਲਾਵਾਂ ਨਾਲ ਗੱਲਬਾਤ ਕੀਤੀ ਹੈ, ਕੋਈ ਹੈਲਥ ਇਸ਼ੂ ਦੀ ਇਹਨਾਂ ਨੇ ਗੱਲ ਕੀਤੀ ਹੈ, ਕਿਸ ਤਰ੍ਹਾਂ ਨਾਲ ਇਹਨਾਂ ਦਾ ਅੰਦਰ?
ਨਹੀਂ, ਇਹਨਾਂ ਦੇ ਮੈਡੀਕਲ ਇਸ਼ੂਜ਼ ਠੀਕ ਹੈਗੇ ਨੇ ਜੀ, ਡਾਕਟਰ ਸਾਹਿਬ ਹੈਗੇ ਨੇ, ਅਹ ਇਹਨਾਂ ਦੇ ਮੈਡੀਕਲ ਚੈੱਕਅਪਸ ਪੂਰੇ ਚੱਲਦੇ ਨੇ। ਕਈਆਂ ਨੂੰ ਥੋੜੀ ਬਹੁਤ ਮੈਡੀਸਨ ਦੀ ਜ਼ਰੂਰਤ ਹੁੰਦੀ ਹੈ, ਜਿਹੜੀ ਬਾਹਰੋਂ ਇਹ ਜ਼ਰੂਰਤ ਹੁੰਦੀ ਹੈ, ਉਹ ਇਹ ਪੂਰੀ ਕਰ ਰਹੇ ਨੇ ਸਾਰੇ।
ਮੈਮ, ਜਿਹੜੇ ਲੜਕੇ ਐਨਡੀਪੀਐਸ ਚ ਆ ਰਹੇ ਉਹਨਾਂ ਦਾ ਕੀ ਲੜਕੀਆਂ?
ਲੜਕੇ ਬਹੁਤ ਜ਼ਿਆਦਾ। ਇਹ ਨਾ ਇੱਕ ਬਹੁਤ ਹੀ ਕੰਸਰਨ ਵਾਲੀ ਗੱਲ ਹੈ। ਮੈਂ ਹੁਣ ਪ੍ਰੀਵੀਅਸ ਪਹਿਲਾਂ ਸੰਗਰੂਰ ਜੇਲ੍ਹ ਵੀ ਜਾ ਕੇ ਹਟੀ ਹਾਂ। ਆਈ ਵੁੱਡ ਸੇ ਪੰਜਾਹ ਪਰਸੈਂਟ ਜਿਹੜੀਆਂ ਨੇ, ਉਹ ਸਿਰਫ ਐਨਡੀਪੀਐਸ ਐਕਟ ਦੇ ਥੱਲੇ ਆ ਰਹੀਆਂ ਨੇ। ਬਹੁਤ ਹੀ ਕੰਸਰਨ ਵਾਲੀ ਗੱਲ ਹੈ ਕਿ ਇਹ ਕਿਉਂ ਹੋ ਰਿਹਾ ਆ। Definitely we are taking note of it and we'll try to do something.
ਬੱਚੇ ਬੱਚੇ ਵੀ ਹੁੰਦੇ ਜੀ ਉਸ ਦੇ ਵਿੱਚ, ਅਕਸਰ ਇਹ ਪ੍ਰੈਸ ਕਾਨਫਰੰਸ ਹੁੰਦੀਆਂ ਨੇ ਜਿਸ ਦੇ ਵਿੱਚ ਔਰਤਾਂ ਵੇਚ ਰਹੀਆਂ ਹੁੰਦੀਆਂ ਨਸ਼ਾ ਜਾਂ ਬੱਚਿਆਂ ਦਾ ਵੀ।
ਬੱਚਿਆਂ ਦਾ ਮਿਸਯੂਜ਼ ਕਰ ਲੈਂਦੇ ਨੇ ਲੋਕੀ ਕਿ ਇਹਨਾਂ ਤੇ ਸ਼ੱਕ ਨਹੀਂ ਪੈਣਾ, ਕਦੇ ਸਕੂਲ ਬੈਗ 'ਚ ਪਾਤਾ, ਕਦੇ ਫੜਾਤਾ, ਕਿ ਇਹਨਾਂ ਤੇ ਕਿਸੇ ਨੂੰ ਨਜ਼ਰ ਨਹੀਂ ਪੈਣੀ। ਇਹ ਗਲਤ ਧਾਰਨਾ ਹੈਗੀ। ਆਮ ਜੋ ਪਾਲਿਸੀਜ਼ ਉਹਨਾਂ ਲਈ ਬਣ ਰਹੀਆਂ ਨੇ ਕਿ ਇੱਦਾਂ ਦਾ ਜਿਹੜਾ ਨਹੀਂ ਹੋਣਾ ਚਾਹੀਦਾ। ਜਿਹੜੇ ਸਪੈਸ਼ਲੀ ਬੱਚੇ ਨੇ, ਉਹਨਾਂ ਨੂੰ ਤੇ ਬਿਲਕੁਲ ਹੀ ਕਰੈਕਸ਼ਨ ਹੋਮਸ 'ਚ ਭੇਜ ਕੇ ਉਹ ਠੀਕ ਹੋਣਾ ਚਾਹੀਦਾ।
ਮੈਮ, ਜਿਸ ਤਰ੍ਹਾਂ ਕਿ ਬੱਚੇ ਅੰਦਰ ਨਾਲ ਲੇਡੀਜ਼ ਲੈ ਕੇ ਆ ਰਹੀਆਂ, ਉਹਨਾਂ ਦੇ ਸਕੂਲ ਵਗੈਰਾ ਦਾ ਵੀ ਅੰਦਰ ਪ੍ਰਬੰਧ ਹੈ?
ਬਿਲਕੁਲ ਹੈ ਜੀ, ਮੈਂ ਹੁਣ ਜਾ ਕੇ ਆਈ ਹਾਂ। ਕ੍ਰੈਸ਼ ਹੈ ਪ੍ਰੋਪਰ, ਟੀਚਰ ਆਉਂਦੀ ਹੈ ਪ੍ਰੋਪਰ, ਪੜ੍ਹਾਈ ਦਾ ਦੇਖਭਾਲ ਹੁੰਦਾ, ਉਹਦੇ 'ਚ ਕੋਈ ਇਸ਼ੂ ਨਹੀਂ ਇਸ ਚੀਜ਼ ਦੇ ਅੰਦਰ।
ਚਰਨਜੀਤ ਸਿੰਘ ਚੰਨੀ ਦੇ ਸਟੇਟਮੈਂਟ ਦਾ ਤੁਸੀਂ ਬੜਾ।